ਆਖਰਕਾਰ ਪੰਜਾਬੀ ਦੀ ਮਸ਼ਹੂਰ ਗਾਇਕਾ ਤੇ ਐਕਟਰੈਸ ਅਮਰ ਨੂਰੀ ਦਾ ਪਰਿਵਾਰ ਸਰਦੂਲ ਸਿਕੰਦਰ ਦੇ ਨਾਲ ਵਿਆਹ ਕਰਨ ਤੋਂ ਇਨਕਾਰ ਕਿਉਂ ਕਰ ਰਿਹਾ ਸੀ? ਅਮਰ ਨੂਰੀ ਕਿਸ ਤਰ੍ਹਾਂ ਸਰਦੂਲ ਸਿਕੰਦਰ ਦੇ ਗਰੁੱਪ ਦੇ ਵਿੱਚ ਐਂਟਰ ਹੋਈ, ਇਸ ਬਾਰੇ ਅੱਜ ਇਸ ਐਪੀਸੋਡ ਦੇ ਵਿੱਚ ਮੈਂ ਦੱਸਾਂਗਾ। ਅਮਰ ਨੂਰੀ ਪੰਜਾਬੀ ਗਾਇਕੀ ਦਾ ਉਹ ਨਾਮ ਜਿਸ ਨੂੰ ਹਮੇਸ਼ਾ ਆਪਾਂ ਉਸ ਤਰ੍ਹਾਂ ਮਹਿਸੂਸ ਕਰਦੇ ਹਾਂ ਜਿਸ ਤਰ੍ਹਾਂ ਆਕਾਸ਼ ਦੇ ਵਿੱਚ ਤਾਰੇ ਨੇ। ਅਮਰ ਨੂਰੀ ਸਰਦੂਲ ਸਿਕੰਦਰ ਦੀ ਵਾਈਫ, ਬਹੁਤ ਹੀ ਖੂਬਸੂਰਤ, ਬਹੁਤ ਹੀ ਮਿਲਣਸਾਰ, ਵੱਡਿਆਂ ਦੀ ਇੱਜ਼ਤ ਕਰਨਾ, ਛੋਟਿਆਂ ਨੂੰ ਪਿਆਰ ਕਰਨਾ, ਸ਼ਾਇਦ ਉਹਨਾਂ ਦੇ ਮਾਤਾ-ਪਿਤਾ ਨੇ ਬਚਪਨ ਤੋਂ ਉਹਨਾਂ ਨੂੰ ਅਜਿਹੇ ਸੰਸਕਾਰ ਦਿੱਤੇ ਨੇ। ਅਮਰ ਨੂਰੀ ਸਭ ਤੋਂ ਛੋਟੀ ਔਰ ਅਮਰ ਨੂਰੀ ਤੋਂ ਵੀ ਛੋਟੀ ਇੱਕ ਉਹਨਾਂ ਦੀ ਸਿਸਟਰ ਦੱਸਿਆ ਜਾ ਰਿਹਾ ਔਰ ਤਿੰਨ ਭਰਾ ਅਮਰ ਨੂਰੀ ਤੋਂ ਵੱਡੇ ਨੇ, ਜਿਹੜੇ ਕਿ ਅਲੱਗ-ਅਲੱਗ ਗਾਇਕੀ ਦੇ ਵਿੱਚ ਆਪਣੀ ਆਪਣੀ ਕਿਸਮਤ ਅਜਮਾ ਰਹੇ ਨੇ। ਦੋਸਤੋ, ਅੱਜ ਉਹਨਾਂ ਦੀ ਜ਼ਿੰਦਗੀ ਤੇ ਸ਼ਖਸੀਅਤ ਬਾਰੇ ਬਹੁਤ ਸਾਰੀਆਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗਾ ਇਸ ਐਪੀਸੋਡ ਦੇ ਵਿੱਚ। ਅਮਰ ਨੂਰੀ ਜੀ ਦਾ ਜਨਮ 4 ਜੂਨ 1968 ਨੂੰ ਰੋਪੜ ਵਿੱਚ ਹੋਇਆ ਔਰ ਉਹਨਾਂ ਦੇ ਪਿਤਾ ਜੀ ਦਾ ਨਾਮ ਸ਼੍ਰੀ ਰੌਸ਼ਨ ਸਾਗਰ ਜੀ ਔਰ ਦੱਸਿਆ ਜਾ ਰਿਹਾ ਕਿ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦੇ ਉਹ ਸ਼ਾਗਿਰਦ ਰਹਿ ਚੁੱਕੇ ਨੇ। ਹਾਲਾਂਕਿ ਅਮਰ ਨੂਰੀ ਦੇ ਮਾਤਾ ਜੀ ਸ਼੍ਰੀਮਤੀ ਬਿਮਲਾ ਜੀ ਨਹੀਂ ਚਾਹੁੰਦੇ ਸੀ ਕਿ ਮੇਰੀ ਬੇਟੀ ਅਮਰ ਨੂਰੀ ਗਾਇਕੀ ਦੇ ਖੇਤਰ ਵਿੱਚ ਜਾਵੇ, ਪਰ ਕਿਤੇ ਨਾ ਕਿਤੇ ਅਮਰ ਨੂਰੀ ਦੇ ਪਿਤਾ ਜੀ ਨੇ ਆਪਣੀ ਵਾਈਫ ਨੂੰ ਸਮਝਾਇਆ ਕਿ ਅਮਰ ਨੂਰੀ ਬਹੁਤ ਵਧੀਆ ਗਾਉਂਦੀ ਹੈ, ਆਵਾਜ਼ ਬਹੁਤ ਅੱਛੀ ਹੈ, ਮੈਂ ਖੁਦ ਸੁਣਿਆ ਹੈ, ਬਈ ਆਪਾਂ ਉਸ ਦੇ ਇਸ ਸ਼ੌਕ ਨੂੰ ਖਤਮ ਨਾ ਕਰੀਏ, ਕਿਉਂਕਿ ਅਮਰ ਨੂਰੀ ਨੂੰ ਵੀ ਗਾਉਣ ਦਾ ਬਹੁਤ ਸ਼ੌਕ ਸੀ। ਗਾਇਕੀ ਦੇ ਨਾਲ ਨਾਲ ਉਹਨਾਂ ਨੂੰ ਐਕਟਿੰਗ ਕਰਨੇ ਦਾ ਵੀ ਬਹੁਤ ਸ਼ੌਕ ਸੀ। ਸਕੂਲ ਦੇ ਵਿੱਚ ਜਿੰਨੇ ਵੀ ਫੰਕਸ਼ਨ ਹੁੰਦੇ ਸੀ, ਅਮਰ ਨੂਰੀ ਹਰ ਇੱਕ ਫੰਕਸ਼ਨ ਦੇ ਵਿੱਚ ਹਿੱਸਾ ਲੈਂਦੀ ਸੀ ਔਰ ਸਕੂਲ ਦੇ ਜਿਹੜੇ ਅਧਿਆਪਕ ਸੀ ਉਹ ਬਕਾਇਦਾ ਤੌਰ ਤੇ ਅਮਰ ਨੂਰੀ ਜੀ ਨੂੰ ਸੰਗੀਤਿਕ ਸਿੱਖਿਆ ਦੇਣ ਦੇ ਵਿੱਚ ਮਦਦ ਕਰਦੇ ਸੀ। ਦੋਸਤੋ, ਦੱਸਿਆ ਜਾ ਰਿਹਾ ਕਿ ਦੀਦਾਰ ਸੰਧੂ ਦੇ ਨਾਲ ਅਮਰ ਨੂਰੀ ਨੇ ਤਕਰੀਬਨ 4 ਸਾਲ ਤੱਕ ਗਾਇਆ, ਕਾਫੀ ਗੀਤ ਰਿਕਾਰਡ ਕਰਵਾਏ ਔਰ ਸੁਪਰ ਡੂਪਰ ਹਿੱਟ ਰਹੇ। ਕੁਲਦੀਪ ਮਾਣਕ ਸਾਹਿਬ ਦੇ ਨਾਲ ਵੀ ਉਹਨਾਂ ਨੇ ਗਾਇਆ ਔਰ ਇਸ ਤਰ੍ਹਾਂ ਉਹਨਾਂ ਦੀ ਗਾਇਕੀ ਦਿਨੋਂ ਦਿਨ ਬੁਲੰਦੀਆਂ ਵੱਲ ਜਾਣ ਲੱਗੀ ਔਰ ਚਾਰੇ ਪਾਸੇ ਅਮਰ ਨੂਰੀ, ਅਮਰ ਨੂਰੀ ਹੁੰਦੀ। ਫਿਰ ਅਮਰ ਨੂਰੀ ਨੇ ਮਹਿਸੂਸ ਕੀਤਾ ਕਿ ਮੇਰਾ ਆਪਣਾ ਕੋਈ ਗਰੁੱਪ ਹੋਣਾ ਚਾਹੀਦਾ ਜਿਸ ਗਰੁੱਪ ਦੇ ਤਹਿਤ ਅਸੀਂ ਪ੍ਰੋਗਰਾਮ ਕਰੀਏ। ਤਦ ਉਹਨਾਂ ਦੀ ਮੁਲਾਕਾਤ ਸੁਰਾਂ ਦੇ ਬਾਦਸ਼ਾਹ ਜਨਾਬ ਸਰਦੂਲ ਸਿਕੰਦਰ ਸਾਹਿਬ ਦੇ ਨਾਲ ਹੋਈ। ਉਹਨਾਂ ਨੇ ਰਲ ਕੇ ਆਪਣਾ ਇੱਕ ਗਰੁੱਪ ਬਣਾਇਆ ਔਰ ਉਹਨਾਂ ਨੇ ਆਪਣੇ ਬਣਾਏ ਹੋਏ ਗਰੁੱਪ ਦੇ ਤਹਿਤ ਬਹੁਤ ਸਾਰੇ ਫੰਕਸ਼ਨ ਕੀਤੇ ਜੋ ਸੁਪਰ ਡੂਪਰ ਹਿੱਟ ਰਹੇ ਨੇ। ਪਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਉਸ ਗਰੁੱਪ ਨੂੰ ਬਣਾਉਣ ਤੋਂ ਬਾਅਦ ਅਮਰ ਨੂਰੀ ਤੇ ਸਰਦੂਲ ਸਿਕੰਦਰ ਦੇ ਵਿੱਚ ਨਜ਼ਦੀਕੀਆਂ ਵਧਣ ਲੱਗ ਪਈਆਂ। ਹੌਲੀ ਹੌਲੀ ਇਸ ਕਦਰ ਨਜ਼ਦੀਕੀਆਂ ਵਧੀਆਂ ਕਿ ਕੁਝ ਜ਼ਿੰਦਗੀ ਨੂੰ ਇਕੱਠਿਆਂ ਬਤੀਤ ਕਰਨ ਦੇ ਸੁਪਨੇ ਵੇਖਣ ਲੱਗ ਪਏ। ਪਰ ਕੋਈ ਇਹਨਾਂ ਸੁਪਨਿਆਂ ਤੋਂ ਨਾਖੁਸ਼ ਨਜ਼ਰ ਆ ਰਿਹਾ ਸੀ। ਉਹ ਸੀ ਅਮਰ ਨੂਰੀ ਦਾ ਪਰਿਵਾਰ। ਹਾਲਾਂਕਿ ਸਰਦੂਲ ਸਿਕੰਦਰ ਦੀ ਗਾਇਕੀ, ਜਿਸ ਦੀ ਪੂਰੀ ਦੁਨੀਆ ਤਾਰੀਫ ਕਰਦੀ ਹੈ, ਇੱਕ ਅੱਛੇ ਗਾਇਕਾਂ ਵਿੱਚੋਂ ਨੇ ਸਰਦੂਲ ਸਿਕੰਦਰ ਜੀ, ਔਰ ਅੱਜ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਬੇਸ਼ੱਕ ਸਰੀਰਕ ਤੌਰ ਤੇ ਸਾਡੇ ਦਰਮਿਆਨ ਨਹੀਂ ਹੈ, ਅੱਜ ਵੀ ਉਹਨਾਂ ਦੇ ਜਦੋਂ ਗੀਤ ਸੁਣੀਦੇ ਆ ਤਾਂ ਕਦਮ ਉੱਥੇ ਦੀ ਉੱਥੇ ਰੁਕ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਗਾਇਕੀ ਦਾ ਪਤਾ ਸੀ, ਉਹਨਾਂ ਨੂੰ ਸੁਰਾਂ ਦਾ ਗਿਆਨ ਸੀ। ਜਦੋਂ ਅਮਰ ਨੂਰੀ ਦੇ ਘਰਦਿਆਂ ਨੇ ਵਿਰੋਧ ਕੀਤਾ, ਇਸ ਵਿਰੋਧ ਨੂੰ ਮੱਦੇਨਜ਼ਰ ਰੱਖਦਿਆਂ ਕਾਫੀ ਸਾਲ ਲੰਘ ਗਏ। ਅਮਰ ਨੂਰੀ ਆਪਣੇ ਫੈਸਲੇ ਤੇ ਅਟਲ ਰਹੀ ਕਿ ਮੈਂ ਵਿਆਹ ਕਰਵਾਵਾਂਗੀ ਤਾਂ ਸਿਰਫ ਸਰਦੂਲ ਸਿਕੰਦਰ ਜੀ ਦੇ ਨਾਲ। ਹੌਲੀ ਹੌਲੀ ਜਦੋਂ ਅਮਰ ਨੂਰੀ ਦੀ ਜ਼ਿੱਦ ਨੂੰ ਵੇਖਿਆ ਘਰਦਿਆਂ ਨੇ, ਤਾਂ ਉਹ ਫਿਰ ਮੰਨ ਗਏ ਕਿ ਚਲੋ, ਜੇ ਜ਼ਿਆਦਾ ਦੇਰ ਕੀਤੀ ਤਾਂ ਹੋ ਸਕਦਾ ਟਾਈਮ ਹੋਰ ਲੰਘ ਜਾਵੇ। ਦੋਹਾਂ ਦਾ ਵਿਆਹ ਕੀਤਾ ਗਿਆ, ਲੇਕਿਨ ਵਿਆਹ ਤੋਂ ਬਾਅਦ ਦੋ ਬੇਟਿਆਂ ਨੇ ਜਨਮ ਵੀ ਲਿਆ। ਲੇਕਿਨ ਦੋਸਤੋ, ਮੈਂ ਜਿਵੇਂ ਸ਼ੁਰੂ 'ਚ ਦੱਸਿਆ ਸੀ ਕਿ ਗਾਇਕੀ ਦੇ ਨਾਲ ਨਾਲ ਐਕਟਿੰਗ ਦਾ ਵੀ ਬਹੁਤ ਸ਼ੌਕ ਸੀ। ਮੈਨੂੰ ਯਾਦ ਹੈ ਕਿ ਉਹਨਾਂ ਦਾ ਪਹਿਲਾ ਜਿਹੜਾ ਗੀਤ ਸੀ, ਜੱਟ ਦਾ ਟਰੈਕਟਰ ਵੇ, ਅੱਜ ਬੰਜਰਾਂ ਦੀ ਜ਼ੁਲਫ ਸਵਾਰੇ, ਟਿੱਬਿਆਂ ਦੀ ਹਿੱਕ ਤਪਦੀ, ਪਾਣੀ ਗੋਰੀਏ ਬੰਬੀ ਦਾ ਠਾਰੇ। ਇਹ ਪਹਿਲਾ ਗੀਤ ਸੀ ਜਦੋਂ ਅਮਰ ਨੂਰੀ ਨੇ ਸਟੇਜ ਦੇ ਉੱਪਰ ਗਾਇਆ ਸੀ। ਸਟੇਜ ਇੱਕ ਅਜਿਹਾ ਮਾਧਿਅਮ ਹੈ, ਇੱਕ ਅਜਿਹਾ ਪਲੇਟਫਾਰਮ ਹੈ, ਅੱਜ ਜਿੰਨੇ ਵੀ ਬੁਲੰਦੀਆਂ ਤੇ ਬੈਠੇ ਕਲਾਕਾਰਾਂ ਨੂੰ ਆਪਾਂ ਵੇਖਦੇ ਹਾਂ, ਉਹ ਇਹਨਾਂ ਸਟੇਜਾਂ ਤੋਂ ਹੀ ਉੱਪਰ ਤੱਕ ਪਹੁੰਚੇ ਨੇ। ਖੈਰ ਦੋਸਤੋ, ਆਪਾਂ ਗੱਲ ਅੱਗੇ ਤੋਰਦੇ ਹਾਂ। ਸਿਕੰਦਰ ਤੇ ਨੂਰੀ ਦਾ ਵਿਆਹ ਹੋ ਗਿਆ, ਬਾ ਕਮਾਲ ਵਿਆਹ ਹੋਇਆ, ਬੜੀਆਂ ਰੌਣਕਾਂ ਲੱਗੀਆਂ, ਜ਼ਿੰਦਗੀ ਨੂੰ ਅੱਗੇ ਤੋਰਿਆ। ਗਾਇਕੀ ਦੇ ਨਾਲ ਨਾਲ ਐਕਟਿੰਗ ਦਾ ਵੀ ਸ਼ੌਕ ਸੀ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਅਮਰ ਨੂਰੀ ਨੂੰ ਬਤੌਰ ਐਕਟਰਸ, ਗਾਇਕੀ ਦੇ ਤੌਰ ਤੇ ਵੀ ਦੇਖਿਆ ਹੈ ਔਰ ਹਰ ਇੱਕ ਫਿਲਮ ਦੇ ਵਿੱਚ ਉਹਨਾਂ ਦੀ ਇੱਕ ਨਿਵੇਕਲੀ ਭੂਮਿਕਾ ਰਹੀ ਹੈ, ਜਿਸ ਨੂੰ ਅੱਜ ਵੀ ਅਸੀਂ ਯਾਦ ਕਰਦੇ ਹਾਂ। ਕੋਈ 10 ਤੋਂ 15 ਦੇ ਕਰੀਬ ਫਿਲਮਾਂ ਨੇ, ਜੇ ਮੈਂ ਨਾ ਗਲਤੀ ਕਰਦਾ ਹੋਵਾਂ, ਜਿਨ੍ਹਾਂ ਦੇ ਵਿੱਚ ਅਮਰ ਨੂਰੀ ਨੇ ਬਤੌਰ ਐਕਟਰਸ ਕੰਮ ਕੀਤਾ ਹੈ। ਲੇਕਿਨ ਇਸ ਜੋੜੀ ਨੂੰ ਆਖਰ ਨਜ਼ਰ ਕਿਸ ਦੀ ਲੱਗ ਗਈ? ਸਰਦੂਲ ਸਿਕੰਦਰ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ। ਨੂਰੀ ਜੀ ਨੇ ਸਰਦੂਲ ਸਿਕੰਦਰ ਜੀ ਨੂੰ ਆਪਣੀ ਕਿਡਨੀ ਵੀ ਦਿੱਤੀ, ਪਰ ਉਹ ਵੀ ਅਸਫਲ ਰਹੀ। ਲੇਕਿਨ ਆਖਰਕਾਰ ਉਹ ਸਿਤਾਰਾ, ਉਹ ਆਵਾਜ਼, ਜਿਨ੍ਹਾਂ ਦੀ ਆਵਾਜ਼ ਨੂੰ ਅਸੀਂ ਅੱਜ ਵੀ ਮਿਸ ਕਰਦੇ ਹਾਂ, ਕਈ ਵਾਰ ਉਹਨਾਂ ਦੀਆਂ ਵੀਡੀਓ ਅਚਾਨਕ ਜਦੋਂ ਆਉਂਦੀਆਂ ਨੇ ਤਾਂ ਵੇਖਦੇ ਹਾਂ ਤਾਂ ਮਹਿਸੂਸ ਕਰਦੇ ਹਾਂ ਕਿ ਸਿਕੰਦਰ ਜੀ, ਤੁਹਾਡੀ ਅਜੇ ਇਸ ਸੰਸਾਰ ਨੂੰ ਬਹੁਤ ਜ਼ਰੂਰਤ ਸੀ। ਤੁਸੀਂ ਇੰਨੀ ਜਲਦੀ ਉਡਾਰੀ ਮਾਰ ਜਾਣੀ, ਕਿਸੇ ਨੂੰ ਕੁਝ ਨਹੀਂ ਸੀ ਪਤਾ। ਅਮਰ ਨੂਰੀ ਜੀ ਨੇ ਬੜੀ ਕੋਸ਼ਿਸ਼ ਕੀਤੀ ਆਪਣੇ ਮਹਿਬੂਬ ਪਤੀ ਨੂੰ ਬਚਾਉਣ ਦੀ, ਪਰ ਕੁਦਰਤ ਨੂੰ ਮਨਜ਼ੂਰ ਹੀ ਕੁਝ ਹੋਰ ਸੀ, ਉਹ ਨਹੀਂ ਹੋ ਸਕਿਆ। ਖੈਰ, ਅਮਰ ਨੂਰੀ ਜੀ, ਤੁਹਾਡੇ ਇਸ ਹੌਸਲੇ ਨੂੰ ਅਸੀਂ ਸੈਲੂਟ ਕਰਦੇ ਹਾਂ। POSU-NAMA ਪੂਰਾ ਚੈਨਲ ਸੈਲੂਟ ਕਰਦਾ ਹੈ ਕਿ ਤੁਹਾਨੂੰ ਉਸ ਅਕਾਲ ਪੁਰਖ ਨੇ ਜਿਸ ਵੀ ਰਜ਼ਾ ਦੇ ਵਿੱਚ ਰੱਖਣਾ, ਕਿਉਂਕਿ ਰਹਿਣਾ ਪੈਣਾ ਹੈ, ਕੁਦਰਤ ਦਾ ਕਾਨੂੰਨ ਹੈ ਕਿ ਜ਼ਿੰਦਗੀ ਦੇ ਵਿੱਚ ਜਿੰਨਾ ਕਿਸੇ ਦਾ ਸਾਥ ਮਿਲਣਾ ਹੈ, ਓਨਾ ਹੀ ਮਿਲਣਾ ਹੈ, ਨਾ ਰੱਤੀ ਵੱਧ ਤੇ ਨਾ ਰੱਤੀ ਘੱਟ। ਅਮਰ ਨੂਰੀ ਜੀ, ਤੁਸੀਂ ਹਮੇਸ਼ਾ ਕਿਸੇ ਨਾ ਕਿਸੇ ਇੰਟਰਵਿਊ ਦੇ ਵਿੱਚ ਜਦੋਂ ਵੀ ਗੱਲ ਦੀ ਸ਼ੁਰੂਆਤ ਕਰਦੇ ਹੋ ਤੇ ਸਰਦੂਲ ਜੀ ਦੇ ਸ਼ਬਦਾਂ ਤੋਂ ਕਰਦੇ ਹੋ, ਬਹੁਤ ਚੰਗਾ ਲੱਗਦਾ ਹੈ। ਅਸੀਂ ਮਹਿਸੂਸ ਕਰਦੇ ਹਾਂ ਕਿ ਤੁਸੀਂ ਉਸ ਸ਼ਖਸੀਅਤ ਨੂੰ ਅੱਜ ਵੀ ਪਲ-ਪਲ ਆਪਣੇ ਨਾਲ ਮਹਿਸੂਸ ਕਰਦੇ ਹੋ। ਸੋ ਦੋਸਤੋ, ਅਮਰ ਨੂਰੀ ਜੀ ਦੇ ਜੀਵਨ ਦੇ ਨਾਲ ਰਿਲੇਟਡ, ਉਹਨਾਂ ਦੇ ਪਤੀ ਸਰਦੂਲ ਜੀ ਦੇ ਨਾਲ ਰਿਲੇਟਡ ਇੰਨੀ ਕੁ ਜਾਣਕਾਰੀ ਕਲੈਕਟ ਹੋਈ ਸੀ। ਜਾਣਕਾਰੀ ਦਿੰਦਿਆਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਉਹਦੇ ਲਈ ਖਿਮਾ ਦੇ ਜਾਚਕ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।